ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਦਿਲ ਵਿੱਚ ਹੋਰਾਂ ਪ੍ਰਤੀ ਦੀਨ ਭਾਵਨਾ ਹੁੰਦੀ ਹੈ, ਹੋਰਾਂ ਲਈ ਦਰਦ ਦੀ ਭਾਵਨਾ ਹੁੰਦੀ ਹੈ, ਤਾਂ ਪਰਮਾਤਮਾ ਜੀ ਪਹਿਲਾਂ ਤੋਂ ਹੀ ਉਸ ਸਰੀਰ ਨੂੰ ਚੰਗੇ ਕਰਮਾਂ ਵਿੱਚ ਤੋਲ ਕੇ ਜਨਮ ਦਿੰਦੇ ਹਨ ਜੀ। ਪਰ ਜਿਹੜੇ ਸਰੀਰ ਹਮੇਸ਼ਾ ਹੋਰਾਂ ਲਈ ਦੁੱਖ ਦਾ ਕਾਰਨ ਬਣਦੇ ਹਨ ਜਾਂ ਹੋਰਾਂ ਲਈ ਕਦੇ ਵੀ ਮਦਦਗਾਰ ਸਾਬਿਤ ਨਹੀਂ ਹੁੰਦੇ, ਉਹ ਲੱਖ ਅਰਦਾਸਾਂ ਕਰ ਲੈਣ, ਕਦੇ ਵੀ ਪਰਮਾਤਮਾ ਜੀ ਨੂੰ ਆਪਣੇ ਨਾਲ ਖੜ੍ਹਾ ਨਹੀਂ ਦੇਖਣਗੇ ਜੀ। ਸੰਗਤ ਜੀ, ਅੱਜ ਦਾ ਜੋ ਆਪਣਾ ਵਿਸ਼ਾ ਹੈ, ਅੱਜ ਦੇ ਜੋ ਆਪਣੇ ਵਿਚਾਰ ਹਨ, ਉਹ ਉਸ ਸੱਚੀ ਪ੍ਰਕਿਰਿਆ ਨਾਲ ਸੰਬੰਧ ਰੱਖਦੇ ਹਨ ਜੋ ਕਿ ਜ਼ਿਆਦਾਤਰ ਸੰਗਤ ਅੱਜ ਵੀ ਕਰਦੀ ਹੈ ਜੀ ਅਤੇ ਆਪਣੀ ਜ਼ਿੰਦਗੀ ਵਿੱਚ ਅਨੇਕਾਂ ਪ੍ਰਕਾਰ ਦੇ ਲਾਭ ਪ੍ਰਾਪਤ ਕਰਦੀ ਹੈ। ਪਿਆਰੀ ਸਾਧ ਸੰਗਤ ਜੀ, ਅੱਜ ਦਾ ਵਿਸ਼ਾ ਦਸਵੰਧ ਉੱਪਰ ਆਧਾਰਿਤ ਹੈ ਜੀ, ਜੋ ਕਿ ਸਾਡੀ ਇਨਕਮ ਦਾ ਭਾਵ ਕਿ ਜੋ ਵੀ ਅਸੀਂ ਆਪਣੇ ਪੂਰੇ ਮਹੀਨੇ ਵਿੱਚ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਦੇ ਹਾਂ, ਉਸ ਪੈਸੇ ਦਾ 10ਵਾਂ ਹਿੱਸਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਮੁੱਚੀ ਸੰਗਤ ਨੂੰ ਇਹੀ ਬੇਨਤੀ ਹੈ ਕਿ ਸੰਗਤ ਜੀ, ਕਮੈਂਟ ਬਾਕਸ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਓ ਜੀ। ਅਤੇ ਸੰਗਤ ਜੀ, ਨਾਲ ਹੀ ਇਹ ਬੇਨਤੀ ਹੈ ਕਿ ਆਪਣੇ ਮਨ ਨੂੰ ਇਕਾਗਰ ਕਰਕੇ, ਭਾਵ ਕਿ ਦੁਨੀਆਂਦਾਰੀ ਦੀਆਂ ਚਿੰਤਾਵਾਂ ਤੋਂ 10 ਮਿੰਟ ਪਰੇ ਹੋ ਕੇ ਧਿਆਨ ਦੇ ਨਾਲ ਇਸ ਵੀਡੀਓ ਨੂੰ ਪੂਰਾ ਦੇਖਣਾ ਜੀ। ਸੰਗਤ ਜੀ, ਇੱਕ ਪਿੰਡ ਦੀ ਸੱਥ ਵਿੱਚ ਕਈ ਬਜ਼ੁਰਗ ਅਤੇ ਕਈ ਨੌਜਵਾਨ ਬੈਠੇ ਇੱਕ ਦੂਸਰੇ ਨਾਲ ਗੱਲਾਂ ਕਰ ਰਹੇ ਹੁੰਦੇ ਹਨ। ਗਰਮੀ ਦੇ ਦਿਨ ਹੋਣ ਕਰਕੇ ਦੁਪਹਿਰ ਦੇ 11 ਵਜੇ ਦੇ ਕਰੀਬ ਇੱਕ ਬਾਬਾ ਜੀ ਉਸ ਬੋਹੜ ਦੇ ਥੱਲੇ ਆਰਾਮ ਕਰਨ ਦੇ ਲਈ ਆਉਂਦੇ ਹਨ, ਜਿਸ ਥੱਲੇ ਪਿੰਡ ਦੀ ਸੱਥ ਬਣੀ ਹੁੰਦੀ ਹੈ। ਤਾਂ ਸੰਗਤ ਜੀ, ਜਦੋਂ ਹੀ ਬਾਬਾ ਜੀ ਆ ਕੇ ਉਸ ਥੱਲੇ ਬੈਠਦੇ ਹਨ ਤਾਂ ਉਹ ਉੱਥੇ ਬੈਠੇ ਇੱਕ ਨੌਜਵਾਨ ਨੂੰ ਪਾਣੀ ਪਿਲਾਉਣ ਲਈ ਬੇਨਤੀ ਕਰਦੇ ਹਨ। ਪਰ ਸੰਗਤ ਜੀ, ਉਹਨਾਂ ਦੀ ਬੇਨਤੀ ਸੁਣ ਕੇ ਸੱਥ ਵਿੱਚ ਬੈਠੇ ਜਿੰਨੇ ਵੀ ਬਜ਼ੁਰਗ ਅਤੇ ਨੌਜਵਾਨ ਹੁੰਦੇ ਹਨ, ਉਹ ਬੜੇ ਸ਼ਾਂਤ ਅਤੇ ਅੰਦਰੋਂ ਹੀ ਅੰਦਰੋਂ ਖੁਸ਼ ਹੋ ਜਾਂਦੇ ਹਨ। ਉਹਨਾਂ ਨੂੰ ਇੰਝ ਲੱਗਦਾ ਹੈ ਕਿ ਬਾਬਾ ਜੀ ਨੇ ਕੋਈ ਬੇਨਤੀ ਨਹੀਂ ਕੀਤੀ, ਉਹਨਾਂ ਨੇ ਆਪਣੇ ਮੂੰਹੋਂ ਮਿੱਠੇ ਬੋਲਾਂ ਦੀ ਬਾਰਿਸ਼ ਕੀਤੀ ਹੈ। ਉਹ ਨੌਜਵਾਨ ਬਾਬਾ ਜੀ ਦੀ ਬੇਨਤੀ ਸੁਣਦੇ ਹੀ ਆਪਣੇ ਘਰ ਵਿੱਚੋਂ ਬਾਬਾ ਜੀ ਨੂੰ ਇੱਕ ਪਾਣੀ ਦਾ ਗਿਲਾਸ ਲਿਆ ਕੇ ਦੇ ਦਿੰਦਾ ਏ। ਪਾਣੀ ਪੀਣ ਤੋਂ ਬਾਅਦ ਬਾਬਾ ਜੀ ਉਸ ਨੌਜਵਾਨ ਦਾ ਹੱਥ ਜੋੜ ਕੇ ਸ਼ੁਕਰੀਆ ਕਰਦੇ ਹਨ। ਉਹਨਾਂ ਦੀ ਦਇਆ ਭਾਵਨਾ ਦੇਖਣ ਤੋਂ ਬਾਅਦ ਸੱਥ ਵਿੱਚ ਬੈਠੇ ਸਾਰੇ ਬਜ਼ੁਰਗ ਅਤੇ ਸਾਰੇ ਨੌਜਵਾਨ ਉਹਨਾਂ ਪ੍ਰਤੀ ਆਪਣਾ ਪਿਆਰ ਅਤੇ ਸਤਿਕਾਰ ਜ਼ਾਹਰ ਕਰਨ ਲੱਗ ਪੈਂਦੇ ਹਨ, ਕਿਉਂਕਿ ਉਹਨਾਂ ਨੂੰ ਸਮਝ ਆ ਜਾਂਦਾ ਹੈ ਕਿ ਉਹ ਆਮ ਇਨਸਾਨ ਨਹੀਂ ਹਨ। ਬਾਬਾ ਜੀ ਵਿੱਚ ਉਹ ਇੰਨਾ ਸਤਿਕਾਰ ਦੇਖ ਕੇ ਜੋ ਕਿ ਉਹ ਆਪਣੀ ਛੋਟੀ ਉਮਰ ਦੇ ਨੌਜਵਾਨ ਨੂੰ ਦੇ ਰਹੇ ਸਨ, ਉਹਨਾਂ ਕੋਲ ਆ ਕੇ ਬੈਠ ਜਾਂਦੇ ਹਨ।
ਉਸ ਤੋਂ ਬਾਅਦ ਬਾਬਾ ਜੀ ਨੇ ਕਿਹਾ ਕਿ ਇੰਨੀ ਗਰਮੀ ਵਿੱਚ ਇਹ ਰੁੱਖ ਜਿਨ੍ਹਾਂ ਥੱਲੇ ਤੁਸੀਂ ਰੋਜ਼ ਬੈਠਦੇ ਹੋ ਅਤੇ ਮੈਨੂੰ ਇਸ ਰੁੱਖ ਨੇ ਅੱਜ ਥੋੜ੍ਹਾ ਆਰਾਮ ਕਰਨ ਦੀ ਥਾਂ ਵੀ ਦਿੱਤੀ ਹੈ, ਤੁਸੀਂ ਰੋਜ਼ ਇਸ ਰੁੱਖ ਦੇ ਲਈ ਕੀ ਕੀ ਕਰਦੇ ਹੋ? ਤਾਂ ਸੰਗਤ ਜੀ ਸਾਰੇ ਜਾਣੇ ਚੁੱਪ ਕਰ ਜਾਂਦੇ ਹਨ। ਤਾਂ ਬਾਬਾ ਜੀ ਨੇ ਬੜੇ ਪਿਆਰ ਅਤੇ ਸਤਿਕਾਰ ਨਾਲ ਉਹਨਾਂ ਨੂੰ ਉਪਦੇਸ਼ ਦਿੱਤਾ ਕਿ ਅੱਜ ਤੋਂ ਬਾਅਦ ਤੁਸੀਂ ਹਰ ਰੋਜ਼ ਇਸ ਵਿਸ਼ਾਲ ਰੁੱਖ ਨੂੰ ਪਾਣੀ ਜ਼ਰੂਰ ਦੇਣਾ ਏ। ਉਹਨਾਂ ਦੀ ਕਹੀ ਗੱਲ ਸੱਥ ਵਿੱਚ ਉਸੇ ਵੇਲੇ ਪ੍ਰਵਾਨ ਹੋ ਜਾਂਦੀ ਏ। ਸੱਥ ਵਿੱਚ ਬੈਠੇ ਸਾਰੇ ਲੋਕਾਂ ਨੂੰ ਇੰਝ ਲੱਗਿਆ ਜਿਵੇਂ ਕਿਸੇ ਕਰਨੀ ਵਾਲੇ ਬਾਬਾ ਜੀ ਨੇ ਸਾਨੂੰ ਉਪਦੇਸ਼ ਦਿੱਤੇ ਹਨ। ਉਸ ਤੋਂ ਬਾਅਦ ਬਾਬਾ ਜੀ ਕਹਿੰਦੇ ਹਨ ਕਿ ਜਿਵੇਂ ਮੈਂ ਅੱਜ ਤੁਹਾਡੇ ਕੋਲੋਂ ਪਾਣੀ ਦੀ ਸੇਵਾ ਲਈ ਹੈ, ਉਸੇ ਤਰ੍ਹਾਂ ਹੀ ਪਤਾ ਨਹੀਂ ਕਿੰਨੇ ਕੁ ਪੰਛੀ ਰੋਜ਼ ਆ ਕੇ ਇਸ ਰੁੱਖ 'ਤੇ ਬੈਠਦੇ ਹਨ ਅਤੇ ਆਪਣੀ ਆਵਾਜ਼ਾਂ ਨਾਲ ਤੁਹਾਨੂੰ ਕਹਿੰਦੇ ਹੋਣਗੇ ਕਿ ਸਾਨੂੰ ਵੀ ਪਿਆਸ ਲੱਗੀ ਹੈ। ਤਾਂ ਬਾਬਾ ਜੀ ਨੇ ਹਜੇ ਆਪਣੀ ਗੱਲ ਪੂਰੀ ਵੀ ਨਹੀਂ ਕੀਤੀ ਸੀ, ਇੱਕ ਨੌਜਵਾਨ ਝੱਟ ਉੱਠ ਖੜ੍ਹਦਾ ਹੈ ਅਤੇ ਕਹਿੰਦਾ ਹੈ ਕਿ ਬਾਬਾ ਜੀ, ਕੱਲ੍ਹ ਤੋਂ ਮੈਂ ਰੋਜ਼ ਇਹਨਾਂ ਪੰਛੀਆਂ ਲਈ ਖੁਦ ਪਾਣੀ ਦੀ ਸੇਵਾ ਕਰਾਂਗਾ। ਬਾਬਾ ਜੀ ਬਹੁਤ ਪ੍ਰਸੰਨ ਹੋ ਜਾਂਦੇ ਹਨ ਅਤੇ ਕਹਿੰਦੇ ਹਨ ਕਿ ਤੂੰ ਭਾਗਾਂ ਵਾਲਾ ਏ ਜਿਸ ਨੂੰ ਪਰਮਾਤਮਾ ਨੇ ਪਿਆਸੇ ਨੂੰ ਪਾਣੀ ਪਿਲਾਉਣ ਦੀ ਸੇਵਾ ਲਾਈ ਏ। ਇਹ ਸੇਵਾ ਅੱਗੋਂ ਤੇਰੀ ਜ਼ਿੰਦਗੀ ਵਿੱਚ ਆਉਣ ਵਾਲੀਆਂ ਸਾਰੀਆਂ ਮੁਸੀਬਤਾਂ ਨੂੰ ਦੂਰ ਕਰੇਗੀ। ਸੰਗਤ ਜੀ, ਇਸ ਤਰ੍ਹਾਂ ਦਾ ਸੁਭਾਅ ਦੇਖ ਕੇ ਉੱਥੇ ਬੈਠੇ ਲੋਕ ਇਹ ਸਮਝ ਜਾਂਦੇ ਹਨ ਕਿ ਬਾਬਾ ਜੀ ਜ਼ਰੂਰ ਇਹੋ ਜਿਹੇ ਬਚਨ ਕਰਦੇ ਹਨ ਜੋ ਕਿ ਅੱਗੇ ਜਾ ਕੇ ਸੱਚੇ ਹੋ ਜਾਂਦੇ ਹਨ। ਉੱਥੇ ਬੈਠੇ ਇੱਕ ਨੌਜਵਾਨ ਨੇ ਬਾਬਾ ਜੀ ਨੂੰ ਪੁੱਛਿਆ ਕਿ ਮੈਂ ਬਹੁਤ ਪਰੇਸ਼ਾਨ ਰਹਿੰਦਾ, ਘਰ ਵਿੱਚ ਬਰਕਤ ਵੀ ਨਹੀਂ ਰਹਿੰਦੀ, ਕਰਜ਼ਾ ਇੰਨਾ ਜ਼ਿਆਦਾ ਚੜ੍ਹਿਆ ਹੋਇਆ ਹੈ ਕਿ ਸਿਰ ਉੱਤੇ ਕਰਜ਼ੇ ਦਾ ਬੋਝ ਲਹਿਣ ਦਾ ਨਾਮ ਹੀ ਨਹੀਂ ਲੈਂਦਾ। ਸੰਗਤ ਜੀ, ਬਾਬਾ ਜੀ ਨੇ ਉਸ ਨੌਜਵਾਨ ਨੂੰ ਪੁੱਛਿਆ ਕਿ ਤੂੰ ਕਿੰਨੇ ਪੈਸੇ ਕਮਾ ਕੇ ਘਰੇ ਲਿਆਉਣਾ ਏ? ਤਾਂ ਸੰਗਤ ਜੀ, ਉਸ ਨੌਜਵਾਨ ਨੇ ਕਿਹਾ ਕਿ ਬਾਬਾ ਜੀ, ਮੇਰੀ ਇੱਕ ਮਹੀਨੇ ਦੀ ਕਮਾਈ 10,000 ਰੁਪਏ ਹੈ। ਤਾਂ ਬਾਬਾ ਜੀ ਨੇ ਕਿਹਾ ਕਿ ਆਪਣੇ ਮਾਲਕ ਨੂੰ ਕਿੰਨੇ ਪੈਸੇ ਉਸ ਵਿੱਚੋਂ ਤੂੰ ਦੇ ਦਿੰਦਾ ਏ? ਤਾਂ ਨੌਜਵਾਨ ਬੋਲਿਆ, ਬਾਬਾ ਜੀ, ਮਾਲਕ ਤਾਂ ਮੈਨੂੰ ਕੰਮ ਕਰਨ ਦੇ ਪੈਸੇ ਦਿੰਦਾ ਏ, ਮੈਂ ਉਸ ਨੂੰ ਭਲਾ ਪੈਸੇ ਕਿਉਂ ਦੇਵਾਂਗਾ? ਬਾਬਾ ਜੀ ਨੇ ਹੱਸ ਕੇ ਕਿਹਾ ਕਿ ਮੈਂ ਤੇਰੇ ਮਾਲਕ ਦੀ ਨਹੀਂ, ਸਾਰੀ ਦੁਨੀਆ ਦੇ ਮਾਲਕ ਦੀ ਗੱਲ ਕਰਦਾ ਹਾਂ। ਤਾਂ ਨੌਜਵਾਨ ਰੋਣ ਲੱਗ ਪਿਆ। ਬਾਬਾ ਜੀ ਨੇ ਬਚਨ ਕੀਤੇ ਕਿ ਅੱਜ ਤੋਂ ਬਾਅਦ ਆਪਣੀ ਕਮਾਈ ਦਾ 10ਵਾਂ ਹਿੱਸਾ ਤੂੰ ਉਸ ਪਰਮਾਤਮਾ ਨੂੰ ਜ਼ਰੂਰ ਦੇਣਾ ਏ, ਉਸ ਪਰਮਾਤਮਾ ਦੇ ਨਾਮ ਦਾ ਦਸਵੰਧ ਜ਼ਰੂਰ ਕੱਢਣਾ ਏ। ਜਿਹੜੇ ਆਪਾਂ ਨੂੰ ਸਾਹ ਮਿਲੇ ਹੋਏ ਹਨ, ਇਹ ਵੀ ਉਸ ਪਰਮਾਤਮਾ ਦੀ ਦਿੱਤੀ ਹੋਈ ਹੀ ਦੇਣ ਹਨ। ਇਸ ਕਰਕੇ ਆਪਣੀ ਕਮਾਈ ਵਿੱਚੋਂ ਦਸਵੰਧ ਕੱਢਣਾ ਬਹੁਤ ਜ਼ਰੂਰੀ ਹੈ।
ਜਿਸ ਦਿਨ ਤੂੰ ਦਸਵੰਧ ਕੱਢਣਾ ਸ਼ੁਰੂ ਕਰ ਦਿੱਤਾ ਤਾਂ ਉਸ ਦਿਨ ਤੋਂ ਹੀ ਤੇਰੇ ਸਿਰੋਂ ਕਰਜ਼ਾ ਲੱਥਣਾ ਸ਼ੁਰੂ ਹੋ ਜਾਵੇਗਾ। ਤਾਂ ਸੰਗਤ ਜੀ, ਉੱਥੇ ਬੈਠੇ ਇੱਕ ਨੌਜਵਾਨ ਨੇ ਪੁੱਛਿਆ ਕਿ ਇਹ ਦਸਵੰਧ ਕੱਢਣਾ ਕਿਉਂ ਜ਼ਰੂਰੀ ਹੈ? ਬਾਬਾ ਜੀ ਨੇ ਦੱਸਿਆ ਕਿ ਦਸਵੰਧ ਆਪਣੀ ਮਹੀਨੇ ਦੀ ਕਮਾਈ ਦੇ 10ਵੇਂ ਹਿੱਸੇ ਨੂੰ ਕਿਹਾ ਜਾਂਦਾ ਹੈ। ਜੇਕਰ ਤੁਹਾਨੂੰ ਮਹੀਨੇ ਦਾ 1000 ਰੁਪਈਆ ਵੀ ਮਿਲਦਾ ਹੈ ਤਾਂ ਸਭ ਤੋਂ ਪਹਿਲਾਂ ਉਸ ਪਰਮਾਤਮਾ ਦੇ ਨਾਮ ਦਾ ਦਸਵੰਧ ਜ਼ਰੂਰ ਕੱਢ ਦਿਓ, ਕਿਉਂਕਿ ਪਰਮਾਤਮਾ ਨੇ ਹੀ ਸਾਨੂੰ ਇਹ ਕਮਾਈ ਦਿੱਤੀ ਹੈ। ਜੇਕਰ ਅਸੀਂ ਅੱਜ ਇੱਕ ਡੰਗ ਦੀ ਰੋਟੀ ਵੀ ਖਾ ਰਹੇ ਹਾਂ ਤਾਂ ਇਹ ਸਿਰਫ ਵਾਹਿਗੁਰੂ ਜੀ ਦੀ ਹੀ ਦਿੱਤੀ ਹੋਈ ਦੇਣ ਹਨ। ਸੰਗਤ ਜੀ, ਬਾਬਾ ਜੀ ਦੀਆਂ ਗੱਲਾਂ ਸੁਣ ਕੇ ਉੱਥੇ ਇੱਕ ਔਰਤ ਆਈ। ਉਸਨੇ ਬਾਬਾ ਜੀ ਨੂੰ ਕਿਹਾ ਕਿ ਮੇਰੀ ਨੂੰਹ ਦੀ ਆਪਣੀ ਬੁਟੀਕ ਹੈ ਜੀ, ਘਰ ਵਿੱਚ ਹੀ ਉਹ ਕੱਪੜੇ ਸਿਲਾਈ ਦਾ ਕੰਮ ਕਰਦੀ ਹੈ। ਉਹ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਗੁਰੂ ਘਰ ਦੇ ਗੋਲਕ ਵਿੱਚ ਪਾ ਕੇ ਆਉਂਦੀ ਹੈ। ਕੁਝ ਮਹੀਨਿਆਂ ਤੋਂ ਬਿਮਾਰ ਹੋਣ ਕਰਕੇ ਉਸ ਤੋਂ ਕੱਪੜੇ ਦਾ ਕੰਮ ਵੀ ਥੋੜ੍ਹਾ ਘੱਟ ਗਿਆ ਸੀ, ਇਸ ਕਰਕੇ ਉਸ ਤੋਂ ਗੁਰੂ ਘਰ ਵੀ ਕਦੇ-ਕਦੇ ਨਹੀਂ ਜਾਇਆ ਗਿਆ ਅਤੇ ਉਸ ਦਾ ਪੁਰਾਣਾ ਦਸਵੰਧ ਵੀ ਰੱਖਿਆ ਪਿਆ ਏ। ਤਾਂ ਬਾਬਾ ਜੀ ਨੇ ਕਿਹਾ ਕਿ ਦਸਵੰਧ ਦਾ ਮਤਲਬ ਇਹ ਨਹੀਂ ਹੈ ਕਿ ਸਿਰਫ ਗੁਰੂ ਘਰਾਂ ਵਿੱਚ ਹੀ ਦਸਵੰਧ ਦਿੱਤਾ ਜਾਂਦਾ ਏ। ਗੁਰੂ ਅਰਜਨ ਦੇਵ ਜੀ ਨੇ ਗੁਰੂ ਘਰ ਦੀ ਅਤੇ ਸਰੋਵਰ ਦੀ ਉਸਾਰੀ ਲਈ ਲੋਕਾਂ ਨੂੰ ਉਪਦੇਸ਼ ਦਿੱਤੇ ਸਨ ਕਿ ਆਪਣੀ ਕਮਾਈ ਦੇ 10ਵੇਂ ਹਿੱਸੇ ਨਾਲ ਇਸ ਕਾਰਜ ਨੂੰ ਸੰਪੂਰਨ ਕਰਨਾ ਹੈ ਜੀ। ਦਸਵੰਧ ਦਾ ਮਤਲਬ ਸੰਗਤ ਜੀ ਇੰਨਾ ਹੀ ਹੁੰਦਾ ਹੈ ਕਿ ਹਰ ਵਰਗ ਦਾ ਬੰਦਾ, ਭਾਵ ਕਿ ਅਮੀਰ ਹੋਵੇ ਜਾਂ ਗਰੀਬ ਹੋਵੇ, ਦੋਨਾਂ ਲਈ ਬਰਾਬਰ ਹੁੰਦਾ ਹੈ। ਬਾਬਾ ਜੀ ਨੇ ਦੱਸਿਆ ਕਿ ਦਸਵੰਧ ਨੂੰ ਆਪਾਂ ਕਿਸੇ ਦੀਆਂ ਲੋੜਾਂ ਨੂੰ ਪੂਰਾ ਕਰਨ ਲਈ ਵੀ ਵਰਤ ਸਕਦੇ ਹਾਂ। ਦਸਵੰਧ ਦਾ ਮਤਲਬ ਇਹੀ ਹੁੰਦਾ ਹੈ ਕਿ ਜਿਸ ਨੂੰ ਕਿਸੇ ਚੀਜ਼ ਦੀ ਘਾਟ ਹੁੰਦੀ ਹੈ, ਜਿਵੇਂ ਕਿ ਕੋਈ ਗਰੀਬ ਹੋਵੇ ਜਾਂ ਕੋਈ ਬੇਜ਼ਬਾਨ ਜਿਸ ਨੂੰ ਕੁਝ ਚੀਜ਼ਾਂ ਦੀ ਲੋੜ ਹੁੰਦੀ ਹੈ, ਜਿਵੇਂ ਕਿ ਦੋ ਵੇਲੇ ਦੀ ਰੋਟੀ, ਜਾਂ ਕਈ ਸੰਗਤਾਂ ਕੀ ਕਰਦੀਆਂ ਹਨ, ਬੇਜ਼ਬਾਨਿਆਂ ਨੂੰ ਸਰਦੀਆਂ ਵਿੱਚ ਛੋਟੇ-ਛੋਟੇ ਘਰ ਬਣਾ ਦਿੰਦੀਆਂ ਹਨ, ਜਿਨ੍ਹਾਂ ਵਿੱਚ ਉਹਨਾਂ ਨੂੰ ਗਰਮ ਕੰਬਲ ਲੈ ਕੇ ਦੇ ਦਿੰਦੀਆਂ ਹਨ। ਇਸ ਨੂੰ ਹੀ ਸੰਗਤ ਜੀ ਦਸਵੰਧ ਕਿਹਾ ਜਾਂਦਾ ਹੈ। ਇਸ ਲਈ ਜੇਕਰ ਗੁਰੂ ਘਰ ਵਿੱਚ ਦਸਵੰਧ ਨਾ ਵੀ ਦਿੱਤਾ ਜਾਵੇ ਤਾਂ ਉਸ ਦਸਵੰਧ ਨਾਲ ਤੁਸੀਂ ਲੋੜਵੰਦਾਂ ਦੀ ਸੇਵਾ ਵੀ ਕਰ ਸਕਦੇ ਹੋ। ਬਾਬਾ ਜੀ ਨੇ ਦੱਸਿਆ ਕਿ ਮੈਂ ਕਈ ਥਾਵਾਂ 'ਤੇ ਪੈਦਲ ਯਾਤਰਾ ਕਰਕੇ ਚਰਨ ਪਾਏ ਹਨ। ਬਹੁਤ ਅਜਿਹੇ ਲੋਕ ਵੀ ਹਨ ਜਿਨ੍ਹਾਂ ਨੂੰ ਦਸਵੰਧ ਦਾ ਗਿਆਨ ਹੀ ਨਹੀਂ ਹੈ ਅਤੇ ਕਈ ਅਜਿਹੇ ਲੋਕ ਵੀ ਹਨ ਜਿਨ੍ਹਾਂ ਨੂੰ ਸਭ ਪਤਾ ਹੈ, ਪਰ ਉਹ ਆਪਣੀ ਦਸਾਂ ਨੌਹਾਂ ਦੀ ਕਮਾਈ ਦਾ 10ਵਾਂ ਹਿੱਸਾ ਵੀ ਨਹੀਂ ਕੱਢਦੇ। ਉੱਥੇ ਬੈਠੇ ਇੱਕ ਨੌਜਵਾਨ ਨੇ ਸਵਾਲ ਕੀਤਾ ਕਿ ਬਾਬਾ ਜੀ, ਅਸੀਂ ਤਾਂ ਦਸਵੰਧ ਵੀ ਕੱਢਦੇ ਹਾਂ, ਲੋੜਵੰਦਾਂ ਦੀ ਮਦਦ ਵੀ ਕਰਦੇ ਹਾਂ, ਪਰ ਮੈਨੂੰ ਕਦੇ ਉਸ ਦਾ ਲਾਭ ਪ੍ਰਾਪਤ ਨਹੀਂ ਹੋਇਆ। ਤਾਂ ਕਰਨੀ ਵਾਲੇ ਬਾਬਾ ਜੀ ਨੇ ਉਸ ਨੂੰ ਕੀ ਕਿਹਾ ਕਿ ਦਸਵੰਧ ਕੱਢਣਾ ਜਾਂ ਲੋੜਵੰਦ ਦੀ ਜ਼ਰੂਰਤ ਪੂਰਾ ਕਰਨਾ ਤਾਂ ਹੀ ਸਫਲ ਹੁੰਦਾ ਏ ਜੇਕਰ ਅਸੀਂ ਸੱਚੇ ਦਿਲੋਂ ਆਪਣੀ ਕਮਾਈ ਦਾ 10ਵਾਂ ਹਿੱਸਾ ਕੱਢਦੇ ਹਾਂ ਜੀ।
ਇਹ ਮਨ ਵਿੱਚ ਵਿਚਾਰ ਲਿਆ ਕੇ ਲੋੜਵੰਦਾਂ ਦੀ ਸੇਵਾ ਕਰਦੇ ਹੋ, ਇਹ ਸੋਚ ਰਹੇ ਹੋ ਕਿ ਹੁਣ ਵਾਹਿਗੁਰੂ ਜੀ ਸਾਡੀ ਸੁਣ ਲਵੇਗਾ। ਇਹ ਸੰਗਤ ਜੀ ਗਲਤ ਫਹਿਮੀ ਹੁੰਦੀ ਹੈ। ਜੇਕਰ ਅਸੀਂ ਇਕਾਗਰ ਮਨ ਦੇ ਨਾਲ ਵਾਹਿਗੁਰੂ ਜੀ ਦੇ ਉਪਦੇਸ਼ਾਂ ਨੂੰ ਮੰਨਦੇ ਹਾਂ ਅਤੇ ਉਹਨਾਂ ਦੇ ਦਿੱਤੇ ਰਸਤੇ ਉੱਪਰ ਚੱਲਦੇ ਹਾਂ ਅਤੇ ਦਸਵੰਧ ਨੂੰ ਸਹੀ ਜਗ੍ਹਾ ਵਿੱਚ ਵਰਤੋਂ ਲਈ ਲਿਆਉਂਦੇ ਹਾਂ, ਤਾਂ ਹਮੇਸ਼ਾ ਦਿਨ ਦੁੱਗਣੀ ਅਤੇ ਰਾਤ ਚੌਗੁਣੀ ਤਰੱਕੀ ਕਰ ਸਕਦੇ ਹਾਂ। ਬਾਬਾ ਜੀ ਦੇ ਦਿੱਤੇ ਹੋਏ ਉਪਦੇਸ਼ਾਂ ਅਨੁਸਾਰ ਸੰਗਤ ਜੀ ਇਹ ਮਨ ਵਿੱਚ ਧਾਰ ਲੈਂਦੇ ਹੋ ਕਿ ਅੱਗੇ ਤੋਂ ਬਾਅਦ ਜੋ ਵੀ ਬਾਬਾ ਜੀ ਨੇ ਸਾਨੂੰ ਉਪਦੇਸ਼ ਦਿੱਤੇ ਹਨ, ਉਹ ਸੱਚੇ ਮਨ ਦੇ ਨਾਲ ਆਪਣੀ ਜ਼ਿੰਦਗੀ ਵਿੱਚ ਅਪਣਾਵਾਂਗੇ। ਇਸ ਲਈ ਸੰਗਤ ਜੀ ਆਪਾਂ ਵੀ ਬਾਬਾ ਜੀ ਦੇ ਦਿੱਤੇ ਹੋਏ ਉਪਦੇਸ਼ਾਂ ਤੇ ਚੱਲੀਏ, ਆਪਣਾ ਕਮਾਈ ਦਾ 10ਵਾਂ ਹਿੱਸਾ ਜ਼ਰੂਰ ਕੱਢੀਏ ਅਤੇ ਗੁਰੂ ਘਰ ਦੇ ਨਾਲ ਨਾਲ ਉਸ ਦਸਵੰਧ ਨਾਲ ਲੋੜਵੰਦਾਂ ਦੀ ਅਤੇ ਬੇਜ਼ੁਬਾਨਾਂ ਦੀ ਲੋੜਾਂ ਨੂੰ ਪੂਰਾ ਕਰੀਏ। ਜੇਕਰ ਸੰਗਤ ਜੀ ਸਾਡੀ ਇਹ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਇੱਕ ਵਾਰ ਲਾਈਕ ਜ਼ਰੂਰ ਕਰ ਦਿਓ ਅਤੇ ਕਮੈਂਟ ਬਾਕਸ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।